ਪੱਤਰਕਾਰਾਂ ਤੇ ਦਰਜ ਕੀਤੇ ਗਏ ਪਰਚਿਆਂ ਦੇ ਵਿਰੋਧ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਤੇ ਵੱਖ-ਵੱਖ ਸਮਾਜਿਕ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਵਿੱਚ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਡਾਕਟਰ ਧਰਮਵੀਰ ਗਾਂਧੀ ਨੇ ਇਹ ਕਿਹਾ ਕਿ ਪੱਤਰਕਾਰ ਲੋਕਤੰਤਰ ਦਾ ਚੌਥਾ ਸਤੰਭ ਹਨ। ਉਹਨਾਂ ਦੇ ਪਰਚੇ ਦਰਜ ਕਰਨਾ ਅਭਿਵਿਅਕਤੀ ਦੀ ਆਜ਼ਾਦੀ ਤੇ ਸਿੱਧਾ ਹਮਲਾ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਪੱਤਰਕਾਰਾਂ ਖਿਲਾਫ ਦਰਜ ਸਾਰੇ ਝੂਠੇ ਪਰਚੇ ਤੁਰੰਤ ਰੱਦ ਕੀਤੇ ਜਾਣ।
ਪਾਰਦਰਸ਼ਤਾ ਦਾ ਔਰ ਸਿਆਸੀ ਜਵਾਬਦੇਹੀ ਦਾ ਵਾਅਦਾ ਕਰਕੇ ਆਈ ਸੀਗੀ, ਜਿਸ ਨੇ ਆਪਣੀ ਜਿਹੜੀ ਪੈਦਾ ਇਸ ਅੰਦੋਲਨ 'ਚ ਹੋਈ ਸੀ, ਜਿਹੜੀ ਲੋਕਾਂ ਨੂੰ ਕਹਿੰਦੀ ਸੀ ਕਿ ਸਵਾਲ ਪੁੱਛੋ ਹਾਕਮਾਂ ਨੂੰ, ਉਹ ਸਰਕਾਰ ਨੇ ਜਦੋਂ ਪੰਜਾਬ ਵਿੱਚ ਆ ਦੋ ਢਾਈ ਤਿੰਨ ਚਾਰ ਸਾਲ ਰਾਜ ਕੀਤਾ ਹੈਗਾ ਹੈ, ਜਦੋਂ ਇਹਦੀਆਂ ਕਾਰ ਕਾਰਗੁਜ਼ਾਰੀਆਂ ਤੇ ਲੋਕਾਂ ਨੇ ਸਵਾਲ ਪੁੱਛਣੇ ਸ਼ੁਰੂ ਕੀਤੇ, ਖਾਸ ਤੌਰ ਤੇ ਪੱਤਰਕਾਰ ਭਾਈਚਾਰੇ ਨੇ ਸਵਾਲ ਪੁੱਛਣੇ ਸ਼ੁਰੂ ਕੀਤੇ, ਆਰਟੀਆਈ ਐਕਟਿਵਿਸਟਾਂ ਨੇ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਅਰਵਿੰਦ ਕੇਜਰੀਵਾਲ ਹੈ, ਇਹ ਆਰਟੀਆਈ ਜਿਹੜੀ ਐਕਟਿਵਿਸਟ ਐਕਟਿਵਿਜ਼ਮ ਹੈ, ਉਹਦੀ ਪੈਦਾਇਸ਼ ਹੈਗੀ ਹੈ, ਉਹਦੀ ਪੈਦਾਵਾਰ ਹੈਗੀ ਹੈ। ਇਹਨੇ ਉਹਨੂੰ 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 ਵਰਤ ਕੇ ਇਹਨੇ ਆਪਣੇ ਸਿਆਸੀ ਆਕਾਂਖਿਆਵਾਂ ਨੂੰ ਪੂਰਾ ਕੀਤਾ ਹੈਗਾ। ਅੱਜ ਉਹੀ ਕੇਜਰੀਵਾਲ, ਉਹੀ ਭਗਵੰਤ ਮਾਨ, ਉਹੀ ਮਨੀਸ਼ ਸਿਸੋਦੀਆ, ਉਹੀ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਨੂੰ ਨਸੀਹਤ ਦਿੰਦੀ ਸੀ ਕਿ ਤੁਸੀਂ ਸਿਸਟਮ ਨੂੰ ਸਵਾਲ ਕਰੋ, ਸਰਕਾਰਾਂ ਨੂੰ ਸਵਾਲ ਕਰੋ, ਲੀਡਰਾਂ ਨੂੰ ਸਵਾਲ ਕਰੋ, ਅੱਜ ਉਹ ਸਵਾਲਾਂ ਤੋਂ ਭਗੌੜੇ ਹੋ ਕੇ ਉਲਟਾ ਪੱਤਰਕਾਰ ਭਾਈਚਾਰੇ ਦੇ ਲੋਕਾਂ ਉੱਤੇ, ਜਿਨ੍ਹਾਂ ਦਾ ਕੰਮ ਹੀ ਜਮਹੂਰੀਅਤ ਚੌਥਾ ਸਤੰਭ ਬਣ ਕੇ ਸਰਕਾਰ ਦੀਆਂ ਕਮੀਆਂ ਨੂੰ ਨਸ਼ਰ ਕਰਨਾ ਹੁੰਦਾ, ਸਰਕਾਰ ਨੂੰ ਸਵਾਲ ਪੁੱਛਣੇ ਹੁੰਦੇ ਆ, ਉਸ ਭਾਈਚਾਰੇ ਦੇ ਖਿਲਾਫ ਅੱਜ ਇਹਨਾਂ ਨੇ ਐਫ ਆਈ ਆਰ ਦਰਜ ਕੀਤੀਆਂ ਤੇ ਉਹਨਾਂ ਸਿਰ ਤੇ ਜਿਹੜੀ ਗ੍ਰਿਫਤਾਰੀ ਦਾ ਤਲਵਾਰ ਹੈ ਉਹ ਲਟਕਾ ਦਿੱਤੀ ਹੈਗੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਪੱਤਰਕਾਰਾਂ ਨਾਲ ਇਹਨਾਂ ਨੇ ਦੁਰਵਿਵਹਾਰ ਕੀਤਾ, ਉਹਨਾਂ ਨਾਲ ਜ਼ਿਆਦਤੀ ਕੀਤੀ ਹੈਗੀ ਹੈ, ਗਲਾ ਘੁੱਟਿਆ ਹਕੂਮਤ ਨੇ ਪੱਤਰਕਾਰ ਭਾਈਚਾਰੇ ਦਾ, ਜਮਹੂਰੀ ਆਵਾਜ਼ ਦਾ, ਪੱਤਰਕਾਰੀ ਦੀ ਆਵਾਜ਼ ਦਾ। ਅਸੀਂ ਸਾਰੇ ਲੋਕ ਵੱਖ-ਵੱਖ ਜਥੇਬੰਦੀਆਂ ਤੋਂ, ਮੇਰੇ ਕੋਲ ਬੂਟਾ ਸਿੰਘ ਸ਼ਾਦੀਪੁਰ ਜੀ ਨੇ, ਹੋਰ ਬਹੁਤ ਸਾਰੇ ਸਮਾਜਿਕ ਤੇ ਸਿਆਸੀ ਜਥੇਬੰਦੀਆਂ ਦੇ ਕਾਰਕੁਨ, ਕਿਸਾਨ ਜਥੇਬੰਦੀਆਂ ਦੇ ਕਾਰਕੁਨ ਤੇ ਹੋਰ ਸ਼ਹਿਰ ਦੇ ਸਜੋ ਸਜਗ ਵਿਅਕਤੀ ਨੇ ਜਿਹੜੇ ਜਮਹੂਰੀ ਕਦਰਾਂ ਕੀਮਤਾਂ ਦੀ ਕਦਰ ਕਰਦੇ ਹੈਗੇ ਆ, ਜਮਹੂਰੀਅਤ ਦੀ ਕਦਰ ਕਰਦੇ ਆ, ਬੋਲਣ ਦੀ ਆਜ਼ਾਦੀ ਦੀ ਕਦਰ ਕਰਦੇ ਆ। ਆਪਾਂ ਸਾਰੇ ਫੁਹਾਰਾ ਚੌਕ ਵਿੱਚ ਵੱਡੀ ਗਿਣਤੀ 'ਚ ਇਕੱਠੇ ਹੋਏ ਆ। ਚਾਹੇ ਸਾਡਾ ਧਰਨਾ ਅੱਜ ਦਾ ਸਿੰਬੋਲਿਕ ਹੈ, ਸੰਕੇਤਕ ਹੈਗਾ, ਪਰ ਇੱਕ ਇਸ਼ਾਰਾ ਹੈਗਾ ਕਿ ਪੰਜਾਬ ਦੀ ਆਵਾਜ਼ ਨਾ ਕਦੀ ਦਬੀ ਹੈਗੀ ਹੈ, ਪੰਜਾਬ ਦਾ ਪੱਤਰਕਾਰ ਨਾ ਕਦੇ ਦਬਿਆ ਹੈਗਾ। ਹਾਂ, ਕੁਝ ਪੱਤਰਕਾਰ ਵਿਕਾਊ ਹੋ ਗਏ ਹੈ, ਉਹ ਗੱਲ ਅਲੱਗ ਹੈਗੀ ਹੈ, ਪਰ ਇਸ ਦੇ ਬਾਵਜੂਦ ਪੰਜਾਬ 'ਚ ਅਣਖੀ ਪੱਤਰਕਾਰ, ਪੰਜਾਬ ਦੀ ਗੱਲ ਕਰਨ ਵਾਲੇ ਪੱਤਰਕਾਰ ਉਹ ਜਿਉਂਦੇ ਹੈਗੇ ਹੈ। ਔਰ ਜਦ ਤੱਕ ਸਾਡੇ ਜਾਨ ਹੈਗੀ ਹੈ, ਸਾਡੇ 'ਚ ਸਾਹ ਹੈਗਾ ਹੈ, ਅਸੀਂ ਪੰਜਾਬ ਅੰਦਰ ਜਮਹੂਰੀ ਹੱਕਾਂ ਦੀ ਰਾਖੀ ਵਾਸਤੇ, ਬੋਲਣ ਦੇ ਅਧਿਕਾਰ ਦੀ ਰਾਖੀ ਵਾਸਤੇ, ਸਰਕਾਰੀ ਪਾਰਦਰਸ਼ਤਾ ਨੂੰ, ਸਰਕਾਰ ਨੂੰ ਜਵਾਬਦੇਹ ਬਣਾਉਣ ਵਾਸਤੇ ਸਵਾਲ ਕਰਦੇ ਰਵਾਂਗੇ। ਇਸ ਸਰਕਾਰ ਕੋਲ ਅਸੀਂ ਡਰਨ ਵਾਲੇ ਨਹੀਂ ਹੈਗੇ ਜੀ।
ਦੇਖੋ, ਪਿਛਲੇ ਦਿਨੀਂ ਵੈਸੇ ਤਾਂ ਲੰਮੇ ਸਮੇਂ ਤੋਂ ਲੋਕਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਾਰਪੋਰੇਟ ਘਰਾਣਿਆਂ ਦੇ ਤਹਿਤ ਸਰਕਾਰਾਂ ਵੱਲੋਂ, ਕਿਉਂਕਿ ਕਾਰਪੋਰੇਟ ਦੇ ਹੱਥੀਂ ਵਿਕ ਚੁੱਕੀਆਂ ਨੇ, ਭਾਵੇਂ ਸਟੇਟ ਸਰਕਾਰਾਂ ਨੇ, ਭਾਵੇਂ ਕੇਂਦਰ ਸਰਕਾਰਾਂ ਨੇ। ਪਹਿਲਾਂ ਤਿੰਨ ਖੇਤੀ ਕਾਨੂੰਨਾਂ ਦੇ ਰਾਹੀਂ ਖੇਤੀ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਯੂਨੀਵਰਸਿਟੀਆਂ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਚੰਡੀਗੜ੍ਹ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਸੀਡ ਐਕਟ ਰਾਹੀਂ ਪੰਜਾਬ ਦੀ ਕਿਸਾਨੀ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੱਜ One Nation One Registration Act ਰਾਹੀਂ ਸਟੇਟ ਦੇ ਜਿਹੜੇ ਰਾਈਟਸ ਨੇ ਸਟੇਟ ਲੈਂਡ ਲਾਅ ਦੇ, ਉਹ ਵੀ ਕੇਂਦਰੀਕਰਨ ਕਰਕੇ ਕੇਂਦਰ ਦੇ ਅਧੀਨ ਕੀਤੀਆਂ ਜਾ ਰਹੀਆਂ ਨੇ ਔਰ ਜਿਹੜੇ ਇਹ ਪ੍ਰਾਈਵੇਟ ਪੰਚਾਇਤੀ ਜ਼ਮੀਨਾਂ ਨੇ, ਇਹ ਪੂਰੀ ਤਰ੍ਹਾਂ ਕਾਰਪੋਰੇਟ ਨੂੰ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਡਾਨੀ ਨੂੰ ਪਾਣੀ ਦੇਣ ਦੀ ਵੀ ਤਿਆਰੀ ਹੋ ਰਹੀ ਹੈ। ਸੋ ਇਹ ਸਾਰੇ ਇਸ ਸੰਬੰਧ ਵਿੱਚ ਪ੍ਰੋਟੈਸਟ ਹੈ ਔਰ ਖਾਸ ਕਰਕੇ ਜਿਹੜੇ ਪੱਤਰਕਾਰ ਭਾਈਚਾਰੇ, ਪਿਛਲੇ ਦਿਨੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਲੋਕਤੰਤਰ ਦਾ ਘਾਣ ਕਰਦੇ ਹੋਏ, ਸੰਵਿਧਾਨ ਦਾ ਘਾਣ ਕਰਦੇ ਹੋਏ ਜਿਹੜੇ ਪੱਤਰਕਾਰਾਂ ਦੇ ਰਾਈਟਸ ਨੇ, ਉਹਨਾਂ ਨੂੰ ਉਹਨਾਂ ਦੇ ਪਰਚਾ ਦਰਜ ਕੀਤਾ। ਇਹ ਉਹਨਾਂ ਪਰਚੇ ਰੱਦ ਕਰਨ ਲਈ ਅਸੀਂ ਅੱਜ ਆਵਾਜ਼ ਬੁਲੰਦ ਕਰ ਰਹੇ ਹਾਂ ਸ਼ਹਿਰ ਵਾਸੀ।
ਵਕੀਲ ਸਾਹਿਬ, ਚੌਥਾ ਥੰਮ ਕਿਹਾ ਜਾਂਦਾ ਹੈ ਪੱਤਰਕਾਰਤਾ ਨੂੰ, ਮੀਡੀਆ ਨੂੰ। ਜੇ ਉਹਦੀ ਆਵਾਜ਼ ਦੱਬੀ ਜਾਏਗੀ ਤਾਂ ਸਰਕਾਰਾਂ ਤੱਕ ਆਮ ਲੋਕਾਂ ਦੀ ਆਵਾਜ਼ ਕਿਵੇਂ ਪਹੁੰਚੇਗੀ?
ਦੇਖੋ, ਪੱਤਰਕਾਰੀ ਇੱਕ ਸਮਾਜ ਦਾ ਸ਼ੀਸ਼ਾ ਹੈ, ਸਮਾਜ ਦਾ ਚਿਹਰਾ ਹੈ। ਲੋਕਾਂ ਦੇ ਦੁੱਖ ਤੱਕ, ਜਿਹੜੀ ਤਕਲੀਫਾਂ ਨੇ, ਉਹ ਸਰਕਾਰ ਤੱਕ ਪਹੁੰਚਾਉਂਦੇ ਨੇ ਪੱਤਰਕਾਰ। ਸਰਕਾਰ ਵੱਲੋਂ ਜਿਹੜੇ ਵੀ ਕੀਤੇ ਕੰਮ ਨੇ, ਫਾਈਨੈਂਸ਼ੀਅਲੀ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਜਿਹੜੇ ਜਿਹੜੇ ਵੀ ਕੰਮ ਪੱਖ ਪੱਖ ਹੁੰਦਾ ਸਰਕਾਰ ਦਾ, ਉਹ ਪੇਸ਼ ਕਰਦੇ ਨੇ ਔਰ ਲੋਕਾਂ ਤੱਕ, ਸਰਕਾਰ ਤੱਕ ਪਹੁੰਚਾਉਂਦੇ ਨੇ, ਸਰਕਾਰ ਦੇ ਕੰਮ ਲੋਕਾਂ ਤੱਕ ਪਹੁੰਚਾਉਂਦੇ ਨੇ। ਅੱਜ ਕੀ ਹੋ ਗਿਆ ਕਿ ਜਿਹੜੀਆਂ ਸੀਆਈਡੀ ਫੇਕ ਰਿਪੋਰਟਸ ਨੇ, ਜਿਹੜੇ ਕਿ ਕਿਹਾ ਜਾਂਦਾ ਵੀ ਆਹ ਕੰਮ ਇੰਨੇ ਕਰ ਦਿੱਤੇ ਗਏ, ਬਿਲਕੁਲ ਘਾ ਘਾਣ ਹੈ, ਕਿਤੇ ਵੀ ਇੱਕ ਰੁਪਈਆ ਖਰਚ ਨਹੀਂ ਕੀਤਾ ਗਿਆ ਜੀ। ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਦਾ ਪੰਜਾਬ ਤੇ ਕਰਜ਼ਾ ਕਰ ਦਿੱਤਾ ਗਿਆ। ਸੋ ਉਹ ਪੈਸਾ ਲੱਗ ਕਿੱਥੇ ਰਿਹਾ? ਐਡਵਰਟਾਈਜ਼ਮੈਂਟ ਤੇ। ਅੱਜ ਪੰਜਾਬ ਸਰਕਾਰ ਖਾਸ ਕਰਕੇ ਕਰਜ਼ੇ ਲੈ ਕੇ ਕੇਜਰੀਵਾਲ ਦੀ ਬੀ ਟੀਮ ਬਣ ਕੇ ਸਾਰਾ ਹਿੰਦੁਸਤਾਨ ਦੇ ਵਿੱਚ, ਗੁਜਰਾਤ, ਹਿਮਾਚਲ, ਸਾਰੇ ਕਿਤੇ ਲਾਏ ਜਾ ਰਹੇ ਨੇ। ਔਰ ਅੱਜ ਪੱਤਰਕਾਰੀ ਜਿਹੜੇ ਸਾਡੇ ਸਵਾਲ ਸੀ, ਲੋਕਾਂ ਦੇ ਸਵਾਲ ਸੀ, ਲੋਕਾਂ ਦੇ ਟੈਕਸ ਦੇ ਪੈਸਿਆਂ ਦੇ ਸਵਾਲ ਸੀ, ਉਹ ਸਵਾਲ ਜਦੋਂ ਪੱਤਰਕਾਰਾਂ ਨੇ ਕੇਜਰੀਵਾਲ ਦੀ ਸਰਕਾਰ ਤੋਂ ਜਾਂ ਭਗਵੰਤ ਮਾਨ ਦੀ ਸਰਕਾਰ ਤੋਂ ਪੁੱਛੇ ਕਿ ਸਾਡੇ ਹੈਲੀ ਸਾਡੇ ਪੈਸਿਆਂ ਤੇ ਚੱਲਦੇ ਹੈਲੀਕਾਪਟਰ ਇਹ ਕੌਣ ਯੂਜ਼ ਕਰ ਰਿਹਾ, ਕਿਉਂਕਿ ਉਸ ਉਸ ਸਮੇਂ ਸਾਡੇ ਮੁੱਖ ਮੰਤਰੀ ਜਿਹੜੇ ਸੀ ਉਹ ਵਿਦੇਸ਼ੀ ਦੌਰੇ ਤੇ ਸੀ। ਵਿਦੇਸ਼ੀ ਦੌਰੇ ਤੇ ਹੋਣ ਦੇ ਬਾਵਜੂਦ ਜਿਹੜੇ ਹੈਲੀਕਾਪਟਰ ਚੱਲ ਰਿਹਾ ਸੀ, ਉਹਦੀ ਜਾਂਚ ਦਾ ਵਿਸ਼ਾ ਸੀ। ਅਸੀਂ ਤਾਂ ਕਹਿੰਦੇ ਆ ਕਿ ਕੱਲੇ ਹੈਲੀਕਾਪਟਰ ਨਹੀਂ, ਇਹ ਮੰਤਰੀ ਸੰਤਰੀ ਜਿਹੜੇ ਵੀ ਨੇ, ਜਿੱਥੇ ਵੀ ਪੈਸਾ ਖਾਂਦੇ ਨੇ, ਖਰਚਦੇ ਨੇ, ਇਹਦਾ ਕੱਲੇ ਕੱਲੇ ਪਾਈ ਪਾਈ ਦਾ ਹਿਸਾਬ ਹੋਣਾ ਚਾਹੀਦਾ। ਔਰ ਜਿਹੜਾ ਇਹ ਦੇਸ਼ ਵਿਰੋਧ ਵਿਰੋਧੀ ਕੰਮ ਕਰ ਰਹੇ ਨੇ, ਇਹ ਸਾਰੇ ਐਮਐਲਏ ਮੰਤਰੀ ਕਰ ਰਹੇ ਨੇ, ਪੱਤਰਕਾਰਾਂ ਦੇ ਪਰਚੇ ਨਹੀਂ ਹੋਣੇ ਚਾਹੀਦੇ। ਉਲਟਾ ਇਹਨਾਂ ਸਰਕਾਰਾਂ ਤੇ, ਐਮਐਲਏ ਐਮਪੀਆਂ ਤੇ ਦੇਸ਼ ਵਿਰੋਧੀ, ਦੇਸ਼ ਧਰੋਹੀ ਪਰਚੇ ਦਰਜ ਕਰਕੇ ਅੰਦਰ ਹੋਣਾ ਚਾਹੀਦਾ। ਜੇ ਤਾਂ ਈਡੀ ਜਾਂ ਸੀਬੀਆਈ ਆਜ਼ਾਦ ਹੋਣ ਤਾਂ ਇਹਨਾਂ ਤੇ ਕਾਰਵਾਈ ਕਰਨ, ਕਿਉਂਕਿ ਉਹ ਵੀ ਅਧੀਨ ਕੀਤੀਆਂ ਹੋਈਆਂ ਨੇ। ਅੱਜ ਜਦੋਂ ਪਹਾੜਾਂ ਦੇ ਅਰਾਵਲੀ ਪਰਬਤਾਂ ਦੇ ਉੱਤੇ ਰਾਜਸਥਾਨ ਫੈਸਲਾ ਕੀਤਾ ਗਿਆ, ਤਾਂ ਰਾਜਸਥਾਨ ਦੇ ਜੱਜ ਦੀ ਵੀ ਬਦਲੀ ਦੋ ਸੌ ਕਿਲੋਮੀਟਰ ਦੂਰ ਕਰ ਦਿੱਤੀ ਗਈ। ਔਰ ਅੱਜ ਸੀਬੀਆਈ ਰਾਹੀਂ, ਈਡੀ ਰਾਹੀਂ ਲੋਕਾਂ ਦੇ ਉੱਤੇ ਦਬਾਅ ਪਾਉਣ ਦਾ, ਪ੍ਰੈਸ਼ਰ ਪਾਉਣ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ। ਔਰ ਪੱਤਰਕਾਰੀ ਖਾਸ ਕਰਕੇ ਅਸੀਂ ਜਿਹੜਾ ਅੱਜ ਖਾਸ ਤੌਰ ਤੇ ਪ੍ਰੋਟੈਸਟ ਕਰ ਰਹੇ ਹਾਂ ਪਰਚੇ ਕੈਂਸਲ ਕਰਾਉਣ ਦਾ, ਜਿਹੜੇ ਦਸ ਪੱਤਰਕਾਰਾਂ ਤੇ ਐਕਟਿਵਿਸਟ ਤੇ ਪਰਚੇ ਦਰਜ ਕੀਤੇ ਗਏ ਨੇ, ਤੁਹਾਡੀ ਆਵਾਜ਼ ਨੂੰ ਕੁਚਲਣ ਦੀ ਕੋਸ਼ਿਸ਼ ਕੀਤਾ ਗਿਆ। ਤੁਹਾਡੀ ਨਹੀਂ, ਇਹ ਸਾਡੀ ਆਵਾਜ਼ ਕੁਚਲਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਪੱਤਰਕਾਰੀ, ਪੱਤਰਕਾਰ ਸਮਾਜ ਦਾ ਸ਼ੀਸ਼ਾ ਨੇ। ਇਹ ਸਾਡੇ ਸਵਾਲ ਨੇ, ਇਹ ਸਾਡੇ ਪੈਸੇ ਦੇ ਸਵਾਲ ਨੇ, ਸਾਡੀ ਜ਼ਿੰਦਗੀ ਦੇ ਸਵਾਲ ਨੇ, ਸਾਡੇ ਭਵਿੱਖ ਦੇ ਸਵਾਲ ਨੇ। ਇਹ ਸਾਡੇ ਕੀਤੇ ਗਏ ਸਵਾਲ ਤੁਸੀਂ ਜਦੋਂ ਸਰਕਾਰਾਂ ਨੂੰ ਕਰਦੇ ਹੋ ਤੇ ਸਰਕਾਰਾਂ ਕੋਲ ਜਵਾਬ ਹੋਣੇ ਚਾਹੀਦੇ ਨੇ। ਅਗਰ ਸਰਕਾਰ ਪੱਤਰਕਾਰਾਂ ਦਾ ਜਵਾਬ ਨਹੀਂ ਦਿੰਦੀ, ਇਹਦਾ ਮਤਲਬ ਅਸੀਂ ਨਲਾਇਕ ਸਰਕਾਰਾਂ ਚੁਣ ਲਿਆ, ਨਲਾਇਕ ਬੰਦੇ ਚੁਣ ਲਏ, ਅਨਪੜ੍ਹ ਲੋਕ ਚੁਣ ਲਏ, ਜਿਨ੍ਹਾਂ ਨੇ ਦੇਸ਼ ਦਾ ਘਾਣ ਕਰਤਾ, ਸਮਾਜ ਦਾ ਘਾਣ ਕਰਤਾ।
ਠੀਕ ਹੈ, ਆਪਣਾ ਨਾਮ ਦੱਸੋ ਔਰ ਅੱਜ ਦੇ ਪ੍ਰੋਟੈਸਟ ਬਾਰੇ ਦੱਸ ਦਿਓ।
ਮੈਂ ਮੇਜਰ ਆਰਪੀਐਸ ਮਲਹੋਤਰਾ ਹੈਗਾ ਜੀ ਔਰ ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ ਹੈ। ਬੜੇ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਕਿ ਚੌਦਾਂ ਸਾਲ ਪਾਰਟੀ ਦੀ ਸੇਵਾ ਕਰਨ ਤੋਂ ਬਾਅਦ ਅੱਜ ਮੈਨੂੰ ਇੱਥੇ ਖੜੇ ਹੋ ਕੇ ਬਿਆਨ ਦੇਣਾ ਪੈ ਰਿਹਾ ਹੈ ਕਿ ਜਿਹੜੀਆਂ ਕਦਰਾਂ ਕੀਮਤਾਂ ਦੇ ਨਾਲ ਅਸੀਂ ਅੱਜ ਤੋਂ ਚੌਦਾਂ ਸਾਲ ਪਹਿਲਾਂ ਚੱਲੇ ਸੀਗੇ, ਅੱਜ ਸਾਡੀ ਪਾਰਟੀ ਉਹਨਾਂ ਕਦਰਾਂ ਕੀਮਤਾਂ ਤੋਂ ਵਿਹੂਣੀ ਹੋ ਗਈ ਹੈ। ਇਮਾਨਦਾਰੀ ਦਾ ਨਾਰਾ ਲੈ ਕੇ ਅਸੀਂ ਚੱਲੇ ਸੀਗੇ, ਪਰ ਅੱਜ ਸਾਡੇ ਐਮਐਲਏ, ਮੰਤਰੀ ਤੇ ਹੋਰ ਵੱਡੇ ਜਿਹੜੇ ਲੀਡਰ ਨੇ, ਅੱਤ ਦੇ ਭ੍ਰਸ਼ਟ ਹੋ ਚੁੱਕੇ ਨੇ ਔਰ ਸਰਕਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਭ੍ਰਸ਼ਟਾਚਾਰ ਹੈ। ਔਰ ਖਾਸ ਕਰ ਦਿੱਲੀ ਲੀਡਰਸ਼ਿਪ ਪੰਜਾਬ ਵਿੱਚ ਆ ਕੇ ਪੰਜਾਬ ਨੂੰ ਗੁਲਾਮ ਬਣਾ ਰਹੀ ਹੈ, ਪੰਜਾਬ ਦੇ ਸੰਸਾਧਨਾਂ ਦਾ ਗਲਤ ਇਸਤੇਮਾਲ ਕਰ ਰਹੀ ਹੈ। ਔਰ ਬੜਾ ਸਪਸ਼ਟ ਨਜ਼ਰ ਆਉਂਦਾ ਹੈ, ਜਿੱਥੇ ਵੀ ਹੈਲੀਕਾਪਟਰ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਜਾਂਦੇ ਨੇ, ਕੇਜਰੀਵਾਲ ਅੱਗੇ ਹੋ ਕੇ ਤੁਰਦਾ ਔਰ ਭਗਵੰਤ ਮਾਨ ਉਹਦਾ ਪਿੱਠੂ ਬਣ ਕੇ ਉਹਦੇ ਨਾਲ ਤੁਰਿਆ ਹੁੰਦਾ ਹੈ। ਸਪਸ਼ਟ ਹੁੰਦਾ ਹੈ ਕਿ ਉਹ ਜਿਹੜਾ ਦੌਰਾ ਹੈ, ਖਾਸ ਖਾਸ ਤੌਰ ਤੇ ਕੇਜਰੀਵਾਲ ਦੇ ਲਈ ਪਲਾਨ ਕੀਤਾ ਗਿਆ ਹੈ ਔਰ ਅ, ਪੰਜਾਬ ਦਾ ਮੁੱਖ ਮੰਤਰੀ ਉਹਦਾ ਪਿੱਠੂ ਬਣ ਕੇ ਉਹਦੇ ਨਾਲ ਚੱਲ ਰਿਹਾ। ਉਸ ਵਿਚਾਰੇ ਕੋਲ ਤਾਂ ਪਹਿਲਾਂ ਹੀ ਅੱਧਾ ਦਿਨ ਹੈ, ਚਾਰ ਵਜੇ ਤੋਂ ਬਾਅਦ ਤਾਂ ਉਂਝ ਉਹ ਬਿਜ਼ੀ ਹੋ ਜਾਂਦਾ ਆਪਣੇ ਸ਼ੁਗਲ ਦੇ ਵਿੱਚ, ਜਿਹੜਾ ਅੱਧਾ ਦਿਨ ਬਚਦਾ ਉਹਨੂੰ ਉਸ ਵਿੱਚ ਵੀ ਕੰਮ ਨਹੀਂ ਕਰਨ ਦਿੰਦੇ। ਔਰ ਮੈਂ ਸਮਝਦਾ ਕਿ ਇਹ ਜਿਹੜਾ ਸਵਾਲ ਕਰਨ ਤੇ ਪਰਚਾ ਅਹ, ਸਾਡੇ ਪੱਤਰਕਾਰ ਵੀਰਾਂ ਦੇ ਉੱਤੇ ਕੀਤਾ ਗਿਆ ਹੈ, ਇਹ ਸਾਡੇ ਲੋਕਤੰਤਰ ਦੇ ਚੌਥੇ ਥੰਬ ਤੇ ਬਹੁਤ ਵੱਡੀ ਚੋਟ ਹੈ, ਬਹੁਤ ਹੀ ਘਿਨੌਣੀ ਹਰਕਤ ਹੈ ਇਹ। ਔਰ ਇਸ ਦੀ ਨਾ ਕੇਵਲ ਸਾਰੇ ਪੰਜਾਬੀਆਂ ਨੂੰ, ਹਰੇਕ ਸਹੀ ਸੋਚ ਵਾਲੇ ਇਨਸਾਨ ਨੂੰ ਪੁਰਜ਼ੋਰ ਨਿੰਦਾ ਕਰਨੀ ਚਾਹੀਦੀ ਹੈ। ਔਰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਸ ਦੀ ਇਹ ਇਹ ਰ- ਪਰਚਾ ਜਿਹੜਾ ਛੇਤੀ ਤੋਂ ਛੇਤੀ ਰੱਦ ਹੋਵੇ। ਨਾਲ ਮੈਂ ਮੰਗ ਕਰਦਾ ਕਿ ਜੇ ਜੁਡੀਸ਼ਰੀ ਤੱਕ ਕਿਧਰੇ ਇਹ ਆਵਾਜ਼ ਪਹੁੰਚਦੀ ਹੈ ਜਾਂ ਸੀਬੀਆਈ ਤੱਕ ਇਹ ਆਵਾਜ਼ ਪਹੁੰਚਦੀ ਹੈ, ਤਾਂ ਪੰਜਾਬ ਦੇ ਜਿਹੜੇ ਸੰਸਾਧਨ ਨੇ ਉਸ ਦਾ ਦਿੱਲੀ ਲੀਡਰਸ਼ਿਪ ਵੱਲੋਂ ਜਿਹੜਾ ਅਨਆਥੋਰਾਈਜ਼ਡ ਜਿਹੜਾ ਇਹ- ਇਹ ਇਸਤੇਮਾਲ ਕੀਤਾ ਜਾ ਰਿਹਾ, ਉਹਨਾਂ ਦੇ ਖਾਣੇ ਤੇ, ਰਹਿਣ ਤੇ, ਉਹਨਾਂ ਦੇ ਟਰੈਵਲ ਤੇ ਜਿਹੜਾ ਅ, ਅਨਅਧਿਕਾਰਿਤ ਇਸਤੇਮਾਲ ਕੀਤਾ ਜਾ ਰਿਹਾ ਹੈਗਾ, ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।